ਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸ਼ਹੀਦੀ ਦਿਹਾੜੇ ਤੇ ਉਹਨਾਂ ਦੇ ਜੱਦੀ ਪਿੰਡ ਖਟਕੜ ਕਲਾਂ ਵਿਖੇ ਅੱਜ ਸਿਆਸੀ ਅਤੇ ਸਮਾਜਿਕ ਲੋਕ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ ਪ੍ਰੇਮ ਸਿੰਘ ਚੰਦੂਮਾਜਰਾ ਸਮੇਤ ਕਈ ਅਕਾਲੀ ਆਗੂਆਂ ਨੇ ਵੀ ਭਗਤ ਸਿੰਘ ਦੇ ਬੁੱਤ ਤੇ ਦਰਸ਼ਨ ਕੀਤੇ। ਉਹਨਾਂ ਮੀਡੀਆ ਨੂੰ ਸ਼ਰਧਾਂਜਲੀ ਭੇਂਟ ਕਰਦਿਆਂ ਕਿਹਾ ਕਿ ਅੱਜ ਸ਼ਹੀਦੀ ਦਿਹਾੜਾ ਹੈ। ਭਗਤ ਸਿੰਘ ਅਤੇ ਉਹਨਾਂ ਦੇ ਸਾਥੀਆਂ ਨੇ ਛੋਟੀ ਉਮਰ ਦੇ ਵਿੱਚ ਹੀ ਸ਼ਹਾਦਤ ਪ੍ਰਾਪਤ ਕੀਤੀ ਸੀ। ਦੇਸ਼ ਦੀ ਆਜ਼ਾਦੀ ਦੇ ਲਈ ਪੰਜਾਬੀਆਂ ਅਤੇ ਖਾਲਸਾ ਪੰਥ ਨੇ ਸਭ ਤੋਂ ਵੱਧ ਕੁਰਬਾਨੀ ਦਿੱਤੀਆਂ ਨੇ। ਜਿਸ ਕੌਮ ਨੇ ਨਿਯਮਾਂ ਨੂੰ ਯਾਦ ਕੀਤਾ ਹੈ, ਹਰ ਸਾਲ ਅਕਾਲੀ ਦਲ ਇਸ ਥਾਂ ਤੇ ਮੱਥਾ ਟੇਕਣ ਦੇ ਲਈ ਆਉਂਦਾ ਹੈ।
ਦੇਖੋ, ਸ਼ਹਾਦਤਾਂ ਦਿੱਤੀਆਂ। ਜੇ ਤੁਸੀਂ ਖਾਲਸਾ ਪੰਥ ਦਾ ਇਤਿਹਾਸ ਦੇਖੋ, ਦੇਸ਼ ਦੀ ਆਜ਼ਾਦੀ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਤੇ ਖਾਲਸਾ ਪੰਥ ਨੇ ਕੀਤੀਆਂ। ਭਾਵੇਂ ਜੇਲ੍ਹਾਂ 'ਚ ਗਏ, ਭਾਵੇਂ ਫਾਂਸੀ ਚੜ੍ਹੇ। ਸੋ ਜਿਹੜੀਆਂ ਕੌਮਾਂ ਆਪਣੀਆਂ ਸ਼ਹੀਦਾਂ ਨੂੰ ਯਾਦ ਕਰਦੀਆਂ, ਉਹੀ ਕੌਮਾਂ ਤਕੜੀਆਂ ਹੁੰਦੀਆਂ। ਤੇ ਹਰ ਸਾਲ ਵਾਂਗੂ ਸ਼੍ਰੋਮਣੀ ਅਕਾਲੀ ਦਲ ਇਸ ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਨਮਸਕਾਰ ਸ਼ਹੀਦਾਂ ਨੂੰ ਕਰਨ ਵਾਸਤੇ ਆਉਂਦੀਆਂ। ਤੇ ਆਪਾਂ ਨੂੰ ਪ੍ਰੇਰਣਾ ਲੈਣੀ ਚਾਹੀਦੀ ਹੈ ਇਹਨਾਂ ਨੌਜਵਾਨ ਸ਼ਹੀਦਾਂ ਨੂੰ, ਭਗਤ ਸਿੰਘ ਵਰਗੇ ਇਨਸਾਨਾਂ ਤੋਂ, ਜਿਨ੍ਹਾਂ ਨੇ ਜਿਹੜੀ ਉਮਰ ਉਹ ਸੀ ਉਦੋਂ ਪੜ੍ਹਨ ਲਿਖਣ ਦੀ ਉਮਰ ਸੀ, ਖੇਡਣ ਦੀ ਉਮਰ ਸੀ, ਜਦੋਂ ਉਹਨਾਂ ਨੇ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੀ ਸ਼ਹਾਦਤ।